The Punjab talks channel ਦੇ ਤਮਾਮ ਤਰ ਦਰਸ਼ਕਾਂ ਨੂੰ ਮੇਰੇ ਵੱਲੋਂ ਬੜੇ ਅਦਬ ਨਾਲ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਤੁਹਾਡਾ ਸਵਾਗਤ ਹੈ ਇਸ ਐਪੀਸੋਡ ਵਿੱਚ ਤੇ ਗੱਲ ਮੈਂ ਕਰਨ ਲੱਗਾ ਹਾਂ ਦੋ ਨੁਕਤਿਆਂ ਤੇ। ਇਹ ਸਿਆਸੀ ਨੁਕਤਾ ਨਿਗਾਹ ਤੋਂ ਤੁਹਾਡੇ ਲਈ ਐਪੀਸੋਡ ਮੈਂ ਪੇਸ਼ ਕਰ ਰਿਹਾ। ਦੋ ਨੁਕਤੇ ਇਸ ਵੇਲੇ ਬੜੇ ਚਰਚਾ ਵਿੱਚ ਨੇ। ਇੱਕ ਤਾਂ ਹੈ ਕਿ ਪਿਛਲੇ ਦਿਨੀਂ ਅਕਾਲੀ ਦਲ ਬਾਦਲ, ਕਿਉਂਕਿ ਮੈਂ ਸ਼੍ਰੋਮਣੀ ਇਹਦਾ ਨਾਂ ਮੈਂ ਤੁਹਾਨੂੰ ਇੱਕ ਐਪੀਸੋਡ ਦੱਸਿਆ ਸੀ ਅਕਾਲੀ ਦਲ ਦਾ ਇਤਿਹਾਸ ਜਿਹੜਾ, ਕਿ ਪਹਿਲਾ ਨਾਂ ਸੀ ਅਕਾਲੀ ਦਲ, ਜਦੋਂ ਇਹਦਾ ਗਠਨ ਹੋਇਆ ਉੱਨੀ ਸੌ ਵੀਹ ਵਿੱਚ, ਉੱਨੀ ਸੌ ਬਾਈ ਵਿੱਚ ਇਹਦੇ ਨਾਂ ਨਾਲ ਸ਼੍ਰੋਮਣੀ ਲਾਇਆ ਗਿਆ, ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਇੱਕੋ ਹੀ ਹੁੰਦਾ ਸੀ, ਸਾਰਾ ਪੰਥ ਉਹਦੇ ਮਗਰ ਹੁੰਦਾ ਸੀ, ਕੁਰਬਾਨੀ ਦਾ ਜਜ਼ਬਾ ਬੜਾ ਸੀ, ਪੰਥ ਲਈ ਕੁਰਬਾਨ ਹੋਣ ਵਾਲੇ ਆਗੂ ਤੇ ਵਰਕਰ ਹੁੰਦੇ ਸਨ, ਬੜੇ ਸਾਫ਼ ਦਿਲ ਤੇ ਸਾਦਾ ਤਬੀਅਤ, ਸਾਦਾ ਜ਼ਿੰਦਗੀ ਵਾਲੇ, ਕੋਈ ਪਰਿਵਾਰਵਾਦ ਨਹੀਂ ਸੀ। ਇਹ ਬੜੀ ਮਹਾਨ ਜਥੇਬੰਦੀ ਹੈ ਜਿਹੜੀ ਮੈਂ ਦੱਸਿਆ ਕਿ ਦੇਸ਼ ਦੀ ਦੂਜੀ ਸਭ ਤੋਂ ਵੱਡੀ ਸਿਆਸੀ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਇੰਡੀਅਨ ਨੈਸ਼ਨਲ ਕਾਂਗਰਸ, ਉਹਦੇ ਨਾਲ ਨਾਲ ਇੱਕ ਸ਼੍ਰੋਮਣੀ ਅਕਾਲੀ ਦਲ। ਉਹਨਾਂ ਦੇ ਰਿਸ਼ਤੇ ਵੀ ਪਹਿਲਾਂ ਚੰਗੇ ਰਹੇ ਆ, ਬਾਅਦ ਵਿੱਚ ਕਾਂਗਰਸੀ ਆਗੂਆਂ ਨੇ ਵਿਸਾਹਘਾਤ ਕੀਤਾ, ਇਹਦੇ ਵਿੱਚ ਕਹਿਣ 'ਚ ਕੋਈ ਕੁਤਾਹੀ ਨਹੀਂ ਵਰਤਣੀ ਚਾਹੀਦੀ। ਇਤਿਹਾਸ ਦਾ ਗਵਾਹ ਹੈ ਕਿ ਜੋ ਜੋ ਵਾਅਦੇ ਅਕਾਲੀ ਆਗੂਆਂ ਨੇ ਕੀਤੇ ਗਏ ਉਹ ਪੂਰੇ ਨਹੀਂ ਕੀਤੇ ਗਏ। ਉਹ 'ਚੋਂ ਬਹੁਤ ਸਾਰੇ ਸੰਘਰਸ਼ ਸਮੇਂ-ਸਮੇਂ 'ਤੇ ਉਪਜਦੇ ਰਹੇ ਅਤੇ ਬਹੁਤ ਸਾਰੀਆਂ ਕੁਰਬਾਨੀਆਂ ਕਰਨੀਆਂ ਪਈਆਂ। ਫਿਰ ਥੋੜ੍ਹੀਆਂ ਬਹੁਤੀਆਂ ਮੰਗਾਂ ਮਨਜ਼ੂਰ ਹੁੰਦੀਆਂ ਰਹੀਆਂ। ਹਾਲੇ ਵੀ ਸਿੱਖ ਪੰਥ ਦੀ ਸੰਤੁਸ਼ਟੀ ਨਹੀਂ ਕਿ ਜਿ- ਜਿਸ ਮਾਣ ਅਤੇ ਸਤਿਕਾਰ ਦੇ ਸਿੱਖ ਪਾਤਰ ਨੇ ਇੰਨੀ ਨਿਗੂਣੀ ਘੱਟ ਗਿਣਤੀ, ਜਾਣੀ ਆਊਟ ਆਫ ਹੰਡਰਡ ਦੋ ਪਰਸੈਂਟ ਹੋਣ ਦੇ ਬਾਵਜੂਦ ਵੀ ਜਿਹੜੀ ਦੇਸ਼ ਦੀ ਆਜ਼ਾਦੀ ਦੀ ਲੜਾਈ ਹੈ ਜਾਂ ਇਸ ਦੇਸ਼ ਦੀ ਸੰਸਕ੍ਰਿਤੀ, ਸੱਭਿਆਚਾਰ, ਤਹਿਜ਼ੀਬ ਨੂੰ, ਤਮੱਦਨ ਨੂੰ ਬਚਾਉਣ ਲਈ, ਰਵਾਇਤਾਂ ਨੂੰ ਬਚਾਉਣ ਲਈ, ਧਰਮ ਨਿਰਪੱਖਤਾ ਨੂੰ ਕਾਇਮ ਰੱਖਣ ਲਈ, ਬੋਲਣ ਦੀ ਅਤੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਸਿੱਖ ਕੌਮ ਨੇ ਦਿੱਤੀਆਂ ਸ਼ਹਾਦਤਾਂ, ਉਹ ਭਾਰਤ ਵਿੱਚ ਸਭ ਤੋਂ ਵੱਧ ਨੇ। ਆਬਾਦੀ ਸਾਡੀ ਸਭ ਤੋਂ ਘੱਟ ਹੈ, ਅਠਾਨਵੇਂ ਪਰਸੈਂਟ ਇੱਕ ਬੰਨੇ ਅਤੇ ਦੋ ਪਰਸੈਂਟ ਇੱਕ ਬੰਨੇ। ਉਹ ਵੀ ਸਾਰੇ ਅਸੀਂ ਸਿਆਸੀ ਤੌਰ 'ਤੇ ਜਾਂ ਧਾਰਮਿਕ ਤੌਰ 'ਤੇ ਇਕੱਠੇ ਨਹੀਂ, ਹੁਣ ਇਹ 'ਚ ਨਾਸਤਿਕ ਵੀ ਸ਼ਾਮਲ ਨੇ, ਪਰ ਮੈਂ ਦੇਖਣ ਨੂੰ ਤਾਂ ਸਿੱਖ ਲੱਗਦੇ ਹਨ।
ਇਹ ਹੈ। ਤੇ ਹੁਣ ਇਹਦੇ ਨਾਲ ਜਿਹੜੇ ਆ ਲੱਗਣ ਲੱਗ ਪਏ ਨਾ ਲਕਬ, ਜਦੋਂ ਤੋਂ ਅਹੁਦਿਆਂ ਦੇ ਪਿੱਛੇ ਤੇ ਪਰਿਵਾਰ ਪ੍ਰਸਤੀ ਪਿੱਛੇ ਲੱਗ ਕੇ ਅਸੀਂ ਪੰਥਕ ਰਵਾਇਤਾਂ ਨੂੰ ਤਲਾਂਜਲੀ ਦੇ ਦਿੱਤੀ, ਉਹਨਾਂ ਤੋਂ ਅਸੀਂ ਭਟਕ ਗਏ। ਮੈਂ ਮਰਾਂ ਪੰਥ ਜੀਵੇ ਦੀ ਜਿਹੜੀ ਬਿਰਤੀ ਖਤਮ ਹੋ ਗਈ, ਭਾਵਨਾ ਖਤਮ ਹੋ ਗਈ, ਤੇ ਅਸੀਂ ਸਿਰਫ ਸਿਆਸਤ ਨੂੰ ਹੀ, ਉਹ ਅਕਾਲੀ ਦਲ ਜਿਹੜਾ ਬਣਿਆ ਸੀ ਉਹਦਾ ਮਕਸਦ ਇਹ ਮਿੱਥਿਆ ਗਿਆ ਸੀ ਕਿ ਸਿੱਖਾਂ ਦੀਆਂ ਸਾਰੀਆਂ ਜਿਹੜੀਆਂ ਲੋੜਾਂ ਨੇ, ਆਰਥਿਕ, ਸਮਾਜਿਕ, ਰਾਜਨੀਤਿਕ, ਸੱਭਿਆਚਾਰਕ ਤੇ ਹੋਰ ਇਹਨਾਂ ਦੇ ਜਿਹੜੇ ਮਸਲੇ ਨੇ ਉਹਨੂੰ ਅਕਾਲੀ ਦਲ ਹੀ ਹੱਲ ਕਰੇਗਾ ਤੇ ਉਹਦੇ ਲਈ ਸੰਘਰਸ਼ ਕਰੇਗਾ। ਹੋਰ ਕੋਈ ਰਾਜ ਦੀ ਤਾਂ ਇੱਛਾ ਹੀ ਨਹੀਂ ਸੀ, ਕਿਉਂਕਿ ਸਿੱਖ ਤਾਂ ਚੱਲਦੀ ਇਸ ਸਿਧਾਂਤ ਨੇ ਦੇ ਉੱਤੇ ਨੇ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਫਿਰ ਕੀ ਚਾਹੁੰਦਾ ਹੈ? ਮਨ ਪ੍ਰੀਤ ਚਰਨ ਕਮਲਾਰੇ, ਤੇਰੇ ਚਰਨਾਂ ਨਾਲ ਕਲਗੀਧਰ ਪਾਤਸ਼ਾਹ ਪ੍ਰੀਤ ਬਣੀ ਰਹੇ, ਸਾਡੀ ਸਿੱਖੀ ਸਿਦਕ ਭਰੋਸਾ ਕਾਇਮ ਰਹੇ। ਇਹ ਸੀ ਅਕਾਲੀ ਦਲ ਦਾ ਉਦੇਸ਼। ਹਾਂ, ਜੇ ਰਾਜ ਮਿਲਦਾ ਹੈ ਤਾਂ ਹਰ ਸਿਆਸੀ ਪਾਰਟੀ ਦਾ ਇਹ ਨਿਸ਼ਾਨਾ ਹੁੰਦਾ ਹੀ ਹੈ ਕਿ ਰਾਜ ਦੀ ਪ੍ਰਾਪਤੀ ਕਰਨੀ ਹੈ। ਇਹ ਵੀ ਗੁਰੂ ਸਾਹਿਬ ਕਹਿ ਗਏ, ਕੋ ਕਿਸੀ ਕੋ ਰਾਜ ਨ ਦੇਹੈਂ, ਜੋ ਲੇਹੈਂ ਨਿਜ ਬਲ ਤੇ ਲੇਹੈਂ। ਗੁਰੂ ਸਾਹਿਬ ਨੇ ਸਾਨੂੰ ਹਰ ਪਾਸੇ ਦਾ ਗਿਆਨ ਦਿੱਤਾ। ਕੋਈ ਕਿਸੇ ਨੂੰ ਰਾਜ ਥਾਲੀ ਵਿੱਚ ਪਰੋਸ ਕੇ ਨਹੀਂ ਬਖਸ਼ਦਾ, ਆਪਣੇ ਬਲ ਨਾਲ ਤੇ ਏਕਤਾ ਨਾਲ ਲੈਣਾ ਪੈਂਦਾ। ਏਕਤਾ ਸਾਡੇ 'ਚ ਹੈ ਨਹੀਂ। ਅਸੀਂ ਮਾਰ ਕਿੱਥੇ ਖਾ ਰਹੇ ਹਾਂ? ਅਸੀਂ ਇੰਨੀਆਂ ਕੁਰਬਾਨੀਆਂ ਕਰਨ ਦੇ ਬਾਅਦ ਜੰਗੇ ਆਜ਼ਾਦੀ ਲੈ ਲਓ, ਉਸ ਤੋਂ ਬਾਅਦ ਐਮਰਜੈਂਸੀ ਦਾ ਮੋਰਚਾ ਲੈ ਲਓ, ਉਸ ਤੋਂ ਬਾਅਦ ਇੱਕ ਵਿੱਚ ਹਰਿਆਣੇ 'ਚ ਆਇਆ ਸੀ ਸਿਵਲ ਲਿਬਰਟੀਜ਼ ਦਾ, ਜਦੋਂ ਹਰਿਆਣਾ ਸਰਕਾਰ ਨੇ ਉੱਥੋਂ ਦੇ ਸ਼ਹਿਰੀਆਂ ਦੇ ਹਕੂਕ 'ਤੇ ਪਾਬੰਦੀ ਲਾ ਦਿੱਤੀ ਸੀ ਅਤੇ ਕਰਨਾਲ 'ਚ ਮੋਰਚਾ ਲੱਗਾ, ਜਥੇਦਾਰ ਮੋਹਨ ਸਿੰਘ ਤੁੜ ਦੀ ਅਗਵਾਈ ਹੇਠ ਉਹ ਅਕਾਲੀ ਦਲ ਨੇ ਸਰ ਕੀਤਾ। ਅਤੇ ਐਮਰਜੈਂਸੀ ਖਿਲਾਫ ਤਾਂ ਖੈਰ ਬਹੁਤ ਅਨਪ੍ਰੈਸੀਡੈਂਟਡ, ਇੰਦਰਾ ਗਾਂਧੀ ਉਸ ਵੇਲੇ ਪ੍ਰਾਈਮ ਮਿਨਿਸਟਰ ਸੀ, ਸਮਝੌਤਾ ਕਰਨਾ ਚਾਹੁੰਦੀ ਸੀ, ਸਾਰੀਆਂ ਮੰਗਾਂ ਮੰਨਣ ਲਈ ਤਿਆਰ ਸੀ, ਪਰ ਉਸ ਵੇਲੇ ਇਹਨਾਂ ਨੇ ਚੁਣਿਆ ਕਿ ਅਸੀਂ ਆਪੋਜੀਸ਼ਨ ਪਾਰਟੀ ਨਾਲ ਜਾਣਾ। ਇਸ 'ਤੇ ਬਹੁਤ ਸਾਰੀ ਰਾਏ ਜਿਹੜੀ ਹੈ ਉਹ ਇਸ ਗੱਲ ਦੇ ਹੱਕ ਵਿੱਚ ਵੀ ਹੈ ਕਿ ਸਿਆਸਤ ਵਿੱਚ ਮੌਕੇ ਮੁਤਾਬਕ ਫੈਸਲੇ ਲਏ ਜਾਣੇ ਚਾਹੀਦੇ, ਨਾ ਕਿ ਕਿਸੇ ਇੱਕ ਪੱਕੀ ਧਾਰਨਾ ਦੀ ਨਹੀਂ। ਤੁਸੀਂ ਇਸ਼ਾਰਾ ਮੇਰਾ ਸਮਝ ਗਏ ਹੋਵੋਗੇ। ਉਹ ਮੌਕਾ ਅਸਾਂ ਖੁੰਝਾ ਦਿੱਤਾ, ਉਹਦਾ ਰਿਜ਼ਲਟ ਫਿਰ ਆਪਰੇਸ਼ਨ ਬਲੂ ਸਟਾਰ ਦੇ ਰੂਪ 'ਚ ਨਿਕਲਿਆ।
ਹੁਣ ਅਕਾਲੀ ਦਲ ਦਾ ਨਿਘਾਰ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਤੋਂ ਅਕਾਲੀ ਦਲ ਨੇ ਇੱਕ ਤਾਂ ਆਪਣਾ ਪੰਥ ਖਾਲਸਾ ਤਿਆਗ ਦਿੱਤਾ। ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਉਦੋਂ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸੁਪੁੱਤਰ ਜਿਹੜੇ ਨੇ ਉਹ ਡਿਪਟੀ ਮੁੱਖ ਮੰਤਰੀ ਸਨ, ਅਤੇ ਮੋਗੇ ਵਿੱਚ ਅਕਾਲੀ ਕਾਨਫਰੰਸ ਹੋਈ ਸੀ, ਜਿਹੜੀ ਅਕਾਲੀ ਦਲ ਦਾ ਇਤਿਹਾਸ ਹੈ ਕਿ ਅੱਗੇ ਤਾਂ ਹਰ ਸਾਲ ਹੀ ਹੁੰਦੀ ਹੁੰਦੀ ਸੀ, ਹੁਣ ਤਾਂ ਖੈਰ ਬਹੁਤ ਸਾਰਾ ਅਕਾਲੀ ਦਲ 'ਚੋਂ ਜਿਹੜਾ ਉਹਦਾ ਕਿਰਦਾਰ ਆ ਮਨਫੀ ਹੁੰਦਾ ਜਾ ਰਿਹਾ। ਉਹ ਅਕਾਲੀ ਕਾਨਫਰੰਸ ਜਿਹੜੀ ਹੁੰਦੀ ਸੀ ਉਹ ਇੱਕ ਜਲਾਓ ਹੁੰਦੀ ਸੀ ਪੂਰਾ। ਉਹ ਉਹ ਇੱਕ ਵਾਰੀ ਪੰਡਿਤ ਨਹਿਰੂ ਆਏ amritsar 'ਚ ਅਤੇ ਉਹ ਉਹਨਾਂ ਦਾ ਜਿਹੜਾ ਪ੍ਰੋਸੈਸ਼ਨ ਨਿਕਲਿਆ ਅਤੇ ਉਹਦੇ ਮੁਕਾਬਲੇ 'ਚ ਉੱਦਣ ਅਕਾਲੀ ਦਲ ਨੇ ਵੀ ਪ੍ਰੋਸੈਸ਼ਨ ਕੱਢਿਆ ਅਤੇ ਪੰਡਿਤ ਨਹਿਰੂ ਹੈਰਾਨ ਰਹਿ ਗਏ ਦੇਖ ਕੇ। ਉਹ ਕਹਿੰਦੇ ਇਹ ਤਾਂ ਨਿਗੂਣਾ ਜਿਹਾ ਪ੍ਰੋਸੈਸ਼ਨ ਹੈ ਮੇਰੇ ਵਾਲਾ ਜਿਹੜਾ, ਅਸਲ ਤਾਂ ਦੁਨੀਆ ਅਕਾਲੀ ਦਲ ਦੇ ਮਗਰ ਹੈ। ਕਿਉਂ ਸੀ ਮਗਰ? ਕਿਉਂਕਿ ਸਿੱਖ ਅਵਾਮ ਨੂੰ ਇਹ ਸੀ ਕਿ ਅਕਾਲੀ ਦਲ ਦੇ ਆਗੂਆਂ ਦਾ ਕਿਰਦਾਰ ਬਹੁਤ ਉੱਚਾ ਅਤੇ ਸੁੱਚਾ ਹੈ। ਉੱਥੇ ਫਿਰ ਇਹਨਾਂ ਨੇ ਪੰਜਾਬੀ ਪਾਰਟੀ ਸੰਵਿਧਾਨ ਵਿੱਚ ਤਰਮੀਮ ਕਰ ਦਿੱਤੀ, ਖਾਲਸਾ ਜੀ ਕੇ ਬੋਲਬਾਲੇ ਨੂੰ ਭੁੱਲ ਗਏ ਅਤੇ ਉਹਦੇ ਵਿੱਚ ਫਿਰ ਹਰ ਜਣਾ ਖਣਾ ਹੀ ਭਰਤੀ ਹੋਣ ਲੱਗ ਪਿਆ, ਮੈਂਬਰ ਬਣਨ ਲੱਗ ਪਿਆ। ਜੇ ਇਹਨਾਂ ਦਾ ਕੰਮ ਹੀ ਸੀ ਕਿ ਜਿਹਦਾ ਅਕਾਲੀ ਦਲ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸਿਧਾਂਤਾਂ ਦੇ ਨਾਲ ਲੈਣਾ ਦੇਣਾ ਨਹੀਂ, ਉਹ ਵੀ ਇਹਦਾ ਬੇਸ ਪ੍ਰਾਇਮਰੀ ਮੈਂਬਰ ਬਣ ਕੇ ਅਤੇ ਫਿਰ ਵੱਡੇ ਤੋਂ ਵੱਡੇ ਅਹੁਦੇ ਪ੍ਰਾਪਤ ਕਰਕੇ ਇਹ ਵਜ਼ੀਰਿਆਂ ਤੱਕ ਮਾਣਨ ਲੱਗ ਪਏ। ਉਹਨਾਂ ਨੂੰ ਉਹ ਉਹਨਾਂ ਨੂੰ ਉਹਨਾਂ ਦਾ ਤਾਂ ਪੰਥ ਨਾਲ ਕੋਈ ਲੈਣ ਦੇਣ ਹੀ ਨਹੀਂ ਨਾ, ਜਿਹੜਾ ਪਰੰਪਰਾਗਤ ਤੌਰ 'ਤੇ ਸਿੱਖ ਨਹੀਂ ਹੈ। ਤੋ ਇੱਥੋਂ ਫਿਰ ਇਹ ਨਾਲ ਇੱਕ ਮੈਂ ਹੋਰ ਤਬਦੀਲੀ ਦੱਸਣੀ ਚਾਹੁੰਦਾ ਕਿ ਨਾਲ ਫਿਰ ਪਹਿਲਾਂ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ, ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ। ਪਹਿਲਾਂ ਤਾਂ ਮਾਸਟਰ ਤਾਰਾ ਸਿੰਘ ਵੇਲੇ ਹੀ ਫੁੱਟ ਪੈ ਗਈ ਸੀ, ਜਦੋਂ ਸੰਤ ਬਾਬਾ ਫਤਿਹ ਸਿੰਘ ਜੀ, ਸੰਤ ਚਰਨ ਸਿੰਘ ਜੀ ਜਿਹਨਾਂ ਨੂੰ ਨਾਲ ਲਿਆਏ ਸਨ ਬੁੱਢਾ ਜੌਹੜ ਤੋਂ, ਇਸ ਕਰਕੇ ਕਿ ਮੇਰੇ ਜਾਨਸ਼ੀਨ ਬਣਨਗੇ। ਉਹ ਖੈਰ ਸੰਤ ਫਤਿਹ ਸਿੰਘ ਬੜੇ ਇਮਾਨਦਾਰ ਸਨ, ਭਜਨ ਬੰਦਗੀ ਵਾਲੇ ਸਨ, ਸੰਤ ਚੰਨਣ ਸਿੰਘ ਵੀ ਬਹੁਤ ਸਾਫ ਸੁਥਰੇ ਕਿਰਦਾਰ ਵਾਲੇ ਸਨ, ਪਰ ਉਹਨਾਂ ਦੇ ਦੁਆਲੇ ਵੀ ਐਸਾ ਇੱਕ ਜਮਘਟਾ ਇਕੱਠਾ ਹੋ ਗਿਆ ਜਿਹਨਾਂ ਨੇ ਉਹਨਾਂ ਨੂੰ ਮਿਸਲੀਡ ਕਰਕੇ ਅਤੇ ਪੰਥ ਵਿੱਚ ਫੁੱਟ ਪਵਾ ਦਿੱਤੀ। ਮੈਂ ਕਹੂੰਗਾ ਉਦੋਂ ਮੀਟਿੰਗ ਹੋ ਰਹੀ ਸੀ, ਇੱਕ ਦੋ ਆਗੂ ਬਾਹਰ ਗਏ ਉੱਠ ਕੇ ਅਤੇ ਉਹਨਾਂ ਨੇ ਜਾ ਕੇ ਬਾਹਰ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰਤਾ ਕਿ ਮਾਸਟਰ ਤਾਰਾ ਸਿੰਘ ਨੂੰ ਲਾਹ ਦਿੱਤਾ ਅਕਾਲੀ ਦਲ ਦੀ ਪ੍ਰਧਾਨਗੀ ਤੋਂ, ਜਿਹਨੇ ਤੀਹ ਸਾਲ ਕੌਮ ਦੀ ਅਗਵਾਈ ਕੀਤੀ, ਬੇਲਾਗ ਆਗੂ, ਔਰ ਬੇਦਾਗ ਕਿਰਦਾਰ ਦਾ ਆਗੂ, ਉਹਨੂੰ ਲਾਹ ਕੇ ਤੇ ਉੱਦਣ ਫਿਰ ਬਣ ਗਿਆ। ਉੱਦਣ ਅਕਾਲੀ ਦਲ ਲਈ ਇੱਕ ਬਹੁਤ ਬਦਸ਼ਗਨੀ ਵਾਲਾ ਦਿਨ ਸੀ ਕਿ ਜਦੋਂ ਦੋ ਅਕਾਲੀ ਦਲ ਬਣ ਗਏ, ਇੱਕ ਮਾਸਟਰ ਅਕਾਲੀ ਦਲ ਤੇ ਦੂਸਰੇ ਦਾ ਨਾਂ ਰੱਖਿਆ ਗਿਆ ਅਕਾਲੀ ਦਲ ਸੰਤ, ਯਾਨੀ ਸੰਤ ਫਤਿਹ ਸਿੰਘ ਦੀ ਅਗਵਾਈ ਵਾਲਾ। ਉਸ ਅਕਾਲੀ ਦਲ ਨੇ ਹੀ ਖੈਰ ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਮੋਰਚਾ ਲਾਇਆ, ਕੁਝ ਸੁਲ੍ਹਾਕੁਲ ਰਵੱਈਆ ਅਪਣਾਇਆ। ਇਹ ਜਨਸੰਘ ਜਿਹੜੀ ਬੀਜੇਪੀ ਹੈ, ਇਹਦਾ ਨਾਂ ਜਨਸੰਘ ਸੀ, ਇਹਨੂੰ ਵੀ ਨਾਲ ਲਿਆ। ਉਹ ਜਿਹੋ ਜਿਹਾ ਵੀ ਬਣਿਆ, ਉਹ 'ਚ ਪਹਿਲੀ ਅਕਾਲੀ ਸਰਕਾਰ ਬਣੀ, ਜਸਟਿਸ ਗੁਰਨਾਮ ਸਿੰਘ ਮੁੱਖ ਮੰਤਰੀ ਬਣੇ। ਉਸ ਤੋਂ ਬਾਅਦ ਫਿਰ ਅਕਾਲੀ ਦਲ ਦੇ ਨਾਵਾਂ ਨਾਲ ਫਿਰ ਇਹ ਜੁੜਨ ਲੱਗ ਪਿਆ ਅਕਾਲੀ ਦਲ ਬਾਦਲ। ਫਿਰ ਬਹੁਤ ਲੰਮਾ ਸਮਾਂ, ਹੁਣ ਵੀ ਸਭ ਤੋਂ ਵੱਡਾ ਜਿਹੜਾ ਧੜਾ ਧੜਾ ਕਵਾਂਗੇ, ਹੁਣ ਅਕਾਲੀ ਦਲ ਨਹੀਂ ਕਵਾਂਗੇ, ਧੜਾ, ਇਹ ਧੜੇ ਨੇ। ਸਭ ਤੋਂ ਵੱਡਾ ਜਿਹੜਾ ਧੜਾ ਹੈ, ਜਿਹਨੇ ਜਿਹਨੇ ਪੱਚੀ ਸਾਲ ਰਾਜ ਕਰਨ ਦਾ ਵਾਅਦਾ ਕੀਤਾ ਸੀ ਤੇ ਇਹ ਕਿਹਾ ਸੀ ਵੀ ਮਹਾਰਾਜਾ ਰਣਜੀਤ ਸਿੰਘ ਵਾਲਾ ਵਰਗਾ ਰਾਜ ਦਿਆਂਗੇ ਤੇ ਰਾਜ ਨਹੀਂ ਸੇਵਾ, ਇਹ ਸਾਡਾ ਮੁੱਖ ਸੰਕਲਪ ਹੈ, ਸੰਗਤ ਦਰਸ਼ਨ ਵਰਗੇ ਪ੍ਰੋਗਰਾਮ ਕਰਾਂਗੇ। ਕੁਝ ਪ੍ਰਾਪਤੀਆਂ ਵੀ ਕੀਤੀਆਂ, ਕੁਝ ਕੰਮ ਚੰਗੇ ਵੀ ਕੀਤੇ ਆ, ਇਹ ਨਹੀਂ ਕਹਿਣਾ ਚਾਹੀਦਾ, ਪਰ ਬਹੁਤਾ ਕੁਝ ਉਵੇਂ ਦਾ ਉਵੇਂ ਹੀ ਹੈ। ਬਹੁਤ ਕੁਝ ਦੀ ਆਲੋਚਨਾ ਹੋ ਰਹੀ ਹੈ, ਬਹੁਤ ਕੁਝ ਤੇ ਉਂਗਲੀਆਂ ਉਠਾਈਆਂ ਜਾ ਰਹੀਆਂ। ਅਕਾਲੀ ਦਲ ਹੁਣ ਦੇਖੋ ਕਿੰਨੇ ਨੇ। ਉਦੋਂ ਵੀ ਇੱਕ ਹੋਰ ਅਕਾਲੀ ਦਲ ਹੁੰਦਾ ਸੀ ਮਹੰਤ ਸੇਵਾਦਾਸ ਦਾ, ਉਹ ਸਰਕਾਰ ਨੇ ਪੈਦਾ ਕੀਤਾ ਹੋਇਆ ਸੀ, ਅਕਾਲੀ ਦਲ ਫੇਰੂ ਮਾਨ। ਫੇਰੂ ਮਾਨ ਸਾਹਿਬ ਤਾਂ ਕੁਰਬਾਨੀ ਕਰ ਗਏ, ਅਜ਼ੀਮ ਸ਼ਹੀਦ, ਉਹਨਾਂ ਦੇ ਨਾਂ 'ਤੇ ਅਕਾਲੀ ਦਲ ਬਣਾ ਲਿਆ। ਫਿਰ ਅਕਾਲੀ ਦਲ ਬਾਦਲ, ਅਕਾਲੀ ਦਲ ਰਵੀ ਇੰਦਰ ਸਿੰਘ ਦਾ ਜਿਹੜਾ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਨ, ਅਕਾਲੀ ਦਲ ਉੱਨੀ ਸੌ ਵੀਹ ਉਹਨਾਂ ਨੇ ਨਾਂ ਰੱਖਿਆ ਹੋਇਆ। ਫਿਰ ਅਕਾਲੀ ਦਲ ਸੁਤੰਤਰ, ਅਕਾਲੀ ਦਲ ਕਿਰਤੀ, ਅਕਾਲੀ ਦਲ ਯੂਨਾਈਟਿਡ, ਅਕਾਲੀ ਦਲ ਸੰਯੁਕਤ ਜਿਹਦੇ ਢੀਂਡਸਾ ਸਾਹਿਬ ਨੇ, ਅਤੇ ਇਹ ਸਾਰੇ ਜਿਹੜੇ ਫਿਰ delhi ਵਿੱਚ ਸਰਨਾ ਹੋਰੀ ਪਹਿਲਾਂ ਅਕਾਲੀ ਦਲ ਵਿੱਚ ਹੁੰਦੇ ਸਨ, ਡੀ ਜੀ ਪੀ ਸੀ ਦੇ ਪ੍ਰਧਾਨ ਵੀ ਰਹੇ, ਅਕਾਲੀ ਦਲ delhi ਦੇ ਪ੍ਰਧਾਨ ਵੀ ਰਹੇ, ਫਿਰ ਅੱਡ ਹੋ ਗਏ, ਫਿਰ ਹੁਣ ਸ਼ਾਮਲ ਹੋ ਗਏ ਦੁਬਾਰਾ। ਮਨਜੀਤ ਸਿੰਘ ਜੀ ਕੇ ਜਿਹੜੇ ਜਥੇਦਾਰ ਸੰਤੋਖ ਸਿੰਘ ਬੜੇ ਦਲੇਰ ਆਗੂ ਸਨ ਪੰਥ ਦੇ, delhi ਦੇ ਬਹੁਤ ਧੜੱਲੇਦਾਰ ਆਗੂ ਸਨ, ਉਹਨਾਂ ਦੇ ਸੁਪੁੱਤਰ ਉਹ ਪ੍ਰਧਾਨ ਰਹੇ delhi ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਹਨਾਂ ਨੇ ਅੱਡ ਹੋ ਕੇ ਜਾਗੋ ਪਾਰਟੀ ਬਣਾ ਲਈ ਸੀ। ਹੁਣ ਪਿਛਲੇ ਦਿਨਾਂ ਦੀਆਂ ਡਿਵੈਲਪਮੈਂਟਸ 'ਤੇ ਥੋੜ੍ਹੀ ਜਿਹੀ ਨਿਗਾਹ ਮਾਰਦੇ ਹਾਂ, ਪੰਥਕ ਸਰਗਰਮੀਆਂ। ਇੱਕ ਤਾਂ ਉਦੋਂ ਲੋਕਾਂ ਨੂੰ ਬੜੀ ਹੈਰਾਨੀ ਹੋਈ ਜਦੋਂ ਅਕਾਲੀ ਦਲ ਬਾਦਲ ਦੇ ਕੱਟੜ ਆਲੋਚਕ ਸਰਦਾਰ ਪਰਮਜੀਤ ਸਿੰਘ ਸਰਨਾ ਆਪਣੇ ਭਰਾ ਸਰਦਾਰ ਹਰਵਿੰਦਰ ਸਿੰਘ ਸਰਨਾ ਤੇ ਸਾਥੀਆਂ ਸਮੇਤ ਬਿਨਾਂ ਸ਼ਰਤ ਅਕਾਲੀ ਦਲ ਬਾਦਲ ਵਿੱਚ ਸ਼ਾਮਲ ਹੋ ਗਏ ਮੁੜ ਕੇ, ਜਿਹਦੀ ਉਹ ਆਲੋਚਨਾ ਕਰਦੇ ਨਹੀਂ ਸਨ ਥੱਕਦੇ, ਤੇ ਉਹਨਾਂ ਨੂੰ ਮੁੜ ਕੇ ਇਹ ਸਤਿਕਾਰਯੋਗ ਅਹੁਦਾ ਮੈਂ ਕਹੂੰਗਾ ਕਿ delhi ਅਕਾਲੀ ਦਲ ਬਾਦਲ ਦਾ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ।
ਮਨਜੀਤ ਸਿੰਘ ਜੀ ਕੇ ਅੱਡ ਰਹੇ। ਜਦੋਂ ਫਿਰ ਕੇਂਦਰ ਸਰਕਾਰ ਨੇ ਕਿਹਾ ਜਾਂਦਾ ਕਿ ਵਿੱਚੋਂ ਇੱਕ ਧੜਾ ਹਰਮੀਤ ਸਿੰਘ ਕਾਲਕਾ ਹੋਰਾਂ ਦਾ ਕੱਢ ਕੇ ਤੇ ਮਨਜੀ ਮਨਜਿੰਦਰ ਸਿੰਘ ਸਿਰਸਾ, ਜਿਹੜੇ ਬਾਦਲ ਅਕਾਲੀ ਦਲ ਦੇ ਥੰਮ੍ਹ ਸਨ delhi ਵਿੱਚ, ਉਹ ਵੀ ਅੱਡ ਹੋ ਗਏ, ਬੀਜੇਪੀ 'ਚ ਸ਼ਾਮਲ ਹੋ ਗਏ। ਹੁਣ ਉਹਨਾਂ ਦੀ ਸਪੋਰਟ ਨਾਲ ਹਰਮੀਤ ਸਿੰਘ ਕਾਲਕਾ ਪ੍ਰਧਾਨ ਨੇ ਤੇ ਬਾਕੀ ਉਹਨਾਂ ਦੀ ਕਮੇਟੀ ਜਿਹੜੀ ਆ ਉਹ ਪ੍ਰੋ ਬੀਜੇਪੀ ਹੈ। ਤੇ ਮਨਜੀਤ ਸਿੰਘ ਜੀਕੇ ਦੀ ਸਥਿਤੀ ਇਹ ਸੀ ਹੁਣ ਤੱਕ ਕਿ ਉਹਨਾਂ ਨੇ ਇੱਕ ਨਵੀਂ ਪਾਰਟੀ ਆਪਣੀ ਬਣਾਈ ਹੋਈ ਸੀ, ਜਾਗੋ ਪਾਰਟੀ। ਜਾਗੋ ਪਾਰਟੀ ਦਾ ਮਕਸਦ ਸੀ ਕਿ ਪੰਥ ਨੂੰ ਜਗਾਉਣਾ। ਇੱਕ ਜਦੋਂ ਚੋਣਾਂ ਹੁੰਦੀਆਂ ਤੇ ਰਾਗੀ ਨੇ ਬਲਦੇਵ ਸਿੰਘ ਵਡਾਲਾ, ਉਹ ਵੀ ਆਪਣਾ ਰਾਗ ਅੱਡ ਅਲਾਪਦੇ ਰਹਿੰਦੇ ਆ। ਇੱਕ ਸਿੰਘ ਸਾਹਿਬ ਜਥੇਦਾਰ ਰਣਜੀਤ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਉਹ ਵੀ ਧਾਰਮਿਕ ਮਾਮਲਿਆਂ ਵਿੱਚ ਸਰਗਰਮ ਨੇ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਇਸ ਤਰ੍ਹਾਂ ਪੰਥ ਬਹੁਤ ਸਾਰੇ ਫੈਡਰੇਸ਼ਨਾਂ ਬੜੀਆਂ ਨੇ। ਕਦੇ ਇੱਕ All India Sikh Student Federation ਹੁੰਦੀ ਸੀ, ਬੜੀ ਤਾਕਤ ਹੁੰਦੀ ਸੀ। ਸ਼੍ਰੋਮਣੀ ਕਮੇਟੀ ਦੀ ਏਡੀ ਤਾਕਤ ਹੁੰਦੀ ਸੀ ਕਿ ਪਰ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਸਨ ਕਿ ਇੱਕ ਉਹ ਕੋਈ ਇਹੋ ਜਿਹਾ ਸੰਦੇਸ਼ ਭੇਜਦੇ ਹੁੰਦੇ ਸੀ, ਇੰਦਰਾ ਗਾਂਧੀ, ਪੰਡਿਤ ਜਵਾਹਰ ਲਾਲ ਨਹਿਰੂ ਤੱਕ ਵੀ, ਇਹ ਮਾਸਟਰ ਤਾਰਾ ਸਿੰਘ ਵੇਲੇ ਦੀ ਗੱਲ, ਉਸ ਤੋਂ ਬਾਅਦ ਇੰਦਰਾ ਗਾਂਧੀ ਵੇਲੇ ਜਥੇਦਾਰ ਟੌਹੜਾ ਸਾਹਿਬ ਸਨ ਜਿਹੜੇ ਅਠਾਈ ਸਾਲ ਪ੍ਰਧਾਨ ਰਹੇ। ਉਹਨਾਂ ਵੇਲੇ ਅਕਾਲੀ ਦਲ ਦਾ ਕੋਈ ਆਗੂ ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਗੱਲ ਕਰਦਾ ਸੀ ਤੇ delhi ਤੱਕ ਕੰਬ ਜਾਂਦੀ ਸੀ, ਹਿੱਲ ਜਾਂਦੀ ਸੀ, ਸੁਣਦੇ ਸਨ ਗੱਲ। ਹੁਣ ਉਹ ਕਿਉਂਕਿ ਸਾਡੇ 'ਚ ਫੁੱਟ ਹੈ, ਨੀਅਤ ਚਾਹੇ ਸਾਡੀ ਜਿਹੋ ਜਿਹੀ ਮਰਜ਼ੀ ਹੋਵੇ, ਸਾਡੇ 'ਚ ਫੁੱਟ ਹੈ ਜ਼ਾਹਰਾ ਤੌਰ 'ਤੇ। ਕੇਂਦਰ ਨੂੰ ਪਤਾ ਕਿ ਵੱਖ-ਵੱਖ ਧੜਿਆਂ ਵਿੱਚ ਵੰਡੇ ਹੋਏ ਨੇ। ਹੁਣ ਇੱਕ ਕਵਾਇਦ ਸ਼ੁਰੂ ਹੋਈ ਹੈ ਕਿ ਇਕੱਠੇ ਹੋ ਜਾਈਏ। ਪਿੱਛੇ ਜਿਹੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਅਦਬੀਆਂ ਦਾ ਇਨਸਾਫ ਨਾ ਦਿਵਾਉਣ ਲਈ ਆਪਣੇ ਆਪ ਨੂੰ ਜ਼ਿੰਮੇਵਾਰ ਕਹਿੰਦੇ ਹੋਏ ਜਾਂ ਕਹਿ ਲਓ ਵੀ ਉਹਦਾ ਦੋਸ਼ ਆਪਣੇ ਸਿਰ ਲੈਂਦਿਆਂ ਹੋਇਆਂ ਉਹਨਾਂ ਨੇ ਤੇ ਮੁਆਫੀ ਮੰਗੀ। ਉਹਦੀ ਰਵਾਇਤ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਸਨਮੁਖ ਹੋ ਕੇ ਲਿਖਤੀ ਰੂਪ ਵਿੱਚ ਸੰਗਤ ਦੇ ਸਾਹਮਣੇ ਗਲ ਵਿੱਚ ਪੱਲਾ ਪਾ ਕੇ ਮੁਆਫੀ ਮੰਗੀ ਜਾਵੇ, ਫਿਰ ਮੁਆਫੀ ਮਿਲਦੀ ਹੈ। ਉਹ ਪੰਥਕ ਰਵਾਇਤਾਂ ਸਰਦਾਰ ਬੂਟਾ ਸਿੰਘ, ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਸੁਰਜੀਤ ਸਿੰਘ ਬਰਨਾਲਾ ਸਾਰੇ ਇਸ ਤਰ੍ਹਾਂ ਕਰਦੇ ਰਹੇ ਆ। ਅਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਹਮਾਇਤੀ ਸਨ ਉਹਨਾਂ ਨੇ ਕਿਹਾ ਜੀ ਹੁਣ ਮਾਫੀ ਮੰਗ ਲਈ ਹੈ, ਹੁਣ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਭੁੱਲ ਭੁਲਾ ਕੇ ਸਾਰੇ ਗਿਲੇ ਸ਼ਿਕਵੇ। ਮੈਂ ਦੱਸਿਆ ਪਹਿਲਾਂ ਸਰਨਾ ਸਾਹਿਬ ਤੋਂ ਉਸ ਤੋਂ ਪਹਿਲਾਂ ਹੀ ਆ ਚੁੱਕੇ ਸੀ, ਉਹਨਾਂ ਨੇ ਤਾਂ ਇਹਦਾ ਬਹੁਤ ਸਵਾਗਤ ਕੀਤਾ। ਫਿਰ ਜਾਗੋ ਪਾਰਟੀ ਦੇ ਜਿਹੜੇ ਕੱਲ੍ਹ ਤੱਕ ਅਕਾਲੀ ਦਲ ਨੂੰ ਕੋਸਦੇ ਸਨ, ਸਰਦਾਰ ਮਨਜੀਤ ਸਿੰਘ ਜੀ ਕੇ ਗ੍ਰੇਟਰ ਕੈਲਾਸ਼, ਉਹ ਆਪਣੇ ਸਾਥੀਆਂ ਸਮੇਤ ਅਨਕੰਡੀਸ਼ਨਲੀ, ਬਿਨਾਂ ਕੋਈ ਸ਼ਰਤ ਲਾਇਆਂ ਦੁਬਾਰਾ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ, ਅਕਾਲੀ ਦਲ ਬਾਦਲ ਵਿੱਚ, ਕਿ ਦੇਖੋ ਜੀ ਚੋਣਾਂ ਵੀ ਸ਼੍ਰੋਮਣੀ ਕਮੇਟੀ 'ਤੇ ਆ ਰਹੀਆਂ, ਹੋਰ ਬੜੇ ਪੰਥਕ ਮਸਲੇ ਨੇ, ਚੋਣਾਂ ਅਗਾਂਹ ਵੀਹ ਸੌ ਚੌਵੀ ਦੀਆਂ ਵੀ ਆ ਰਹੀਆਂ ਅਤੇ ਬੰਦੀ ਸਿੰਘਾਂ ਦੀ ਰਿਹਾਈ ਸਮੇਤ ਬਹੁਤ ਸਾਰੇ ਮਸਲੇ ਨੇ ਸਿੱਖਾਂ ਦੇ ਧਾਰਮਿਕ, ਸਿਆਸੀ, ਰਾਜਸੀ, ਸੱਭਿਆਚਾਰਕ, ਆਰਥਿਕ ਸਾਰੇ ਮਸਲੇ ਜਿਹੜੇ ਨੇ ਉਹਨਾਂ ਨੂੰ ਦੇਖਦੇ ਹੋਏ ਪੰਥਕ ਏਕਤਾ ਸਮੇਂ ਦੀ ਲੋੜ ਹੈ। ਪਹਿਲਾਂ ਵੀ ਸੁਖਦੇਵ ਸਿੰਘ ਢੀਂਡਸਾ ਇਸ ਗੱਲ ਦੇ ਹੱਕ ਵਿੱਚ ਬਿਆਨ ਦਿੰਦੇ ਰਹੇ ਨੇ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ ਸਾਰਿਆਂ ਨੂੰ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਗੁਰਬਾਣੀ ਦੇ ਇਸ ਤੁਕ ਨੂੰ ਸਾਨੂੰ ਅਮਲ ਵਿੱਚ ਲਿਆਉਣਾ ਚਾਹੀਦਾ, ਸਾਰੇ ਇਕੱਤਰ ਹੋਣਾ, ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ। ਪਰ ਉਹਨਾਂ ਨੇ ਨਾਲ ਇੱਕ ਸ਼ਰਤ ਕਰੜੀ ਰੱਖੀ ਹੋਈ ਸੀ ਕਿ ਸੁਖਬੀਰ ਸਿੰਘ ਬਾਦਲ ਹੋਰੀਂ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਣ ਅਤੇ ਫਿਰ ਅਕਾਲੀ ਦਲ ਆਪਣਾ ਕੋਈ ਇਹ ਯਾਨੀ ਸਿਆਸਤ ਤੋਂ ਥੋੜ੍ਹੇ ਚਿਰ ਲਈ ਲਾਂਭੇ ਹੋ ਜਾਣ, ਸਰਗਰਮ ਸਿਆਸਤ ਤੋਂ ਅਹੁਦੇ ਸਾਰੇ ਛੱਡ ਦੇਣ, ਫਿਰ ਏਕਤਾ ਸੰਭਵ ਹੈ। ਹੁਣ ਉਹਨੇ ਕਮੇਟੀ ਬਣਾਤੀ ਹੈ ਅਤੇ ਹੁਣ ਕਿਹਾ ਇਹ ਜਾਂਦਾ ਕਿ ਆਉਣ ਵਾਲੇ ਦਿਨਾਂ ਵਿੱਚ ਇਹਦਾ ਰੜੇਵਾਂ ਵੀ ਬਹੁਤੀ ਸੰਭਾਵਨਾ ਇਹ ਹੈ ਕਿ ਅਕਾਲੀ ਦਲ ਬਾਦਲ ਵਿੱਚ ਹੋ ਜਾਏ। ਚਲੋ ਇੱਕ ਮਜ਼ਬੂਤ ਇਹਦੇ ਨਾਲ ਇਹ ਇਹ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਕਿ ਜਿਹੜੀਆਂ ਚੋਣਾਂ ਨੇ, ਇਹ ਵੀ ਗੱਲ ਚੱਲ ਰਹੀ ਹੈ ਅੰਡਰ ਕਰੰਟ ਕਿ ਅਕਾਲੀ ਦਲ ਦਾ ਬੀਜੇਪੀ ਨਾਲ ਜਿਹੜਾ ਤੋੜ ਵਿਛੋੜਾ ਹੋ ਚੁੱਕਾ ਹੈ, ਉਹ ਜੇ ਇਕੱਠੇ ਹੋ ਜਾਂਦੇ ਨੇ ਅਤੇ ਫਿਰ ਚਲੋ ਕੋਈ ਵੱਡਾ ਪਾਰਟਨਰ ਬਣ ਜਾਏ, ਕੋਈ ਛੋਟਾ ਬਣ ਜਾਏ, ਇਹ ਵੀ ਸੰਭਾਵਨਾ ਬਣਦੀ ਹੈ ਕਿ ਸ਼ਾਇਦ ਬੀਜੇਪੀ ਨਾਲ ਚੋਣਾਂ ਲਈ ਗੱਠਜੋੜ ਹੋ ਜਾਏ, ਲੈ ਦੇ ਕੇ ਸੀਟਾਂ ਦੀ ਵੰਡ ਕਰਕੇ ਦੋਨੇ ਧਿਰਾਂ ਫਿਰ ਇਕੱਠੀਆਂ ਹੋ ਜਾਣ, ਜਿਹੜਾ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਸੀ ਉਹ ਫਿਰ ਦੁਬਾਰਾ ਕਾਇਮ ਹੋ ਜਾਏ। ਸਿਆਸਤ ਵਿੱਚ ਹਰ ਕੋਈ ਕੋਈ ਗੱਲ ਸੰਭਵ ਹੁੰਦੀ ਹੈ, ਪੋਸੀਬਲ ਹੁੰਦੀ ਹੈ, ਕੋਈ ਗੱਲ ਇੰਪੋਸੀਬਲ ਨਹੀਂ ਹੁੰਦੀ। ਇਸ ਤੋਂ ਬਾਅਦ ਫਿਰ ਇਹ ਤਾਂ ਕਰ ਲਈ ਆਪਾਂ ਗੱਲ, ਜਿਹੜੇ ਹੋਰ ਅਕਾਲੀ ਦਲ ਨੇ, ਮੁਕੰਮਲ ਏਕਤਾ ਤਾਂ ਤਾਂ ਮੰਨੀਏ ਨਾ। ਇੱਕ ਅਕਾਲੀ ਦਲ ਹੈ sardar ਸਿਮਰਨਜੀਤ ਸਿੰਘ ਮਾਨ ਦਾ, ਜਿਹਨੂੰ ਕਹਿੰਦੇ ਨੇ ਅਕਾਲੀ ਦਲ amritsar, ਉਹਦੇ ਵਿੱਚ ਵੀ ਫੁੱਟ ਪੈ ਗਈ। ਦੇਖੋ ਸਾਡੇ 'ਚ ਫੁੱਟ ਕਿੰਨੀ ਹੈ, ਖੁਦਗਰਜ਼ੀ 'ਚੋਂ ਫੁੱਟ ਉਪਜਦੀ ਹੈ ਨਾ। ਇੱਕ ਉਹਨਾਂ ਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਉਹਨਾਂ ਦੇ ਪੱਕੇ ਸਾਥੀ ਰਹੇ ਆ, ਬਹੁਤ ਪੱਕੇ ਸਾਥੀ। ਉਹਨਾਂ ਨੇ ਅਕਾਲੀ ਦਲ amritsar ਨਾਂ ਹੀ ਰੱਖਿਆ, ਅਕਾਲੀ ਦਲ amritsar ਬਰੈਕਟ 'ਚ ਫਤਿਹ। ਉਹਨੇ ਆਪਣਾ ਜੁਦਾ ਅਕਾਲੀ ਦਲ ਬਣਾਇਆ, ਉਮੀਦਵਾਰ ਵੀ ਹੁਣ ਤੋਂ ਐਲਾਨੀ ਜਾਂਦੇ ਨੇ, ਉਹ ਇੱਕ ਨਵਾਂ ਹੀ ਧੜਾ ਪੈਦਾ ਹੋ ਗਿਆ। ਅਤੇ ਇਸੇ ਤਰ੍ਹਾਂ ਜਿਹੜੇ ਹੋਰ ਧੜੇ ਨੇ ਉਹ ਉਹਨਾਂ ਦਾ ਕੀ ਪ੍ਰਤੀਕਰਮ ਹੈ, ਉਹ ਕ ਮੇਰਾ ਨਹੀਂ ਖਿਆਲ ਕਿ ਉਹ ਇੱਕ ਸਮਾਂ ਐਸਾ ਸੀ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਅਤੇ ਉਸ ਤੋਂ ਪਹਿਲਾਂ ਪ੍ਰੋਫੈਸਰ ਦਰਸ਼ਨ ਸਿੰਘ ਵੀ ਰਹੇ, ਜਦੋਂ ਉਹਨਾਂ ਨੇ ਪੰਥਕ ਏਕਤਾ ਲਈ ਕੋਸ਼ਿਸ਼ ਕੀਤੀ, ਉਹਨੂੰ ਬੂਰ ਵੀ ਪਿਆ, ਸਾਰੇ ਇਕੱਠੇ ਹੋ ਗਏ ਸੀ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ, ਸੀਟਾਂ ਤਕਰੀਬਨ ਸਾਰੀਆਂ ਜਿੱਤੀਆਂ ਸੀ। ਉਹ ਤੋਂ ਬਾਅਦ ਫਿਰ ਸਾਰੇ ਇੱਧਰ ਉੱਧਰ ਹੋ ਗਏ। ਹੁਣ ਜਿਹੜੇ ਇਹ ਕਦੀ ਨਹੀਂ ਮੰਨਣਗੇ, ਮੇਰਾ ਖਿਆਲ ਹੈ, ਇਹ ਜਿਹੜੇ ਧਿਆਨ ਸਿੰਘ ਮੰਡ, ਸਿਮਰਨਜੀਤ ਸਿੰਘ ਮਾਨ, ਅਕਾਲੀ ਦਲ ਜਿਹੜਾ amritsar ਫਤਿਹ ਆ ਨਵਾਂ ਬਣਿਆ ਉਹ, ਅਕਾਲੀ ਦਲ ਸੁਤੰਤਰ, ਅਕਾਲੀ ਦਲ ਉੱਨੀ ਸੌ ਵੀਹ ਰਵਿੰਦਰ ਸਿੰਘ ਦਾ, ਜਿਹੜੇ ਕੱਟੜ ਆਲੋਚਕ ਨੇ ਸੁਖਬੀਰ ਸਿੰਘ ਬਾਦਲ ਦੇ ਅਤੇ ਸਾਬਕਾ ਸਪੀਕਰ ਨੇ ਉਹ, ਅਤੇ ਹੋਰ ਅਕਾਲੀ ਦਲ ਕਿਰਤੀ, ਅਕਾਲੀ ਦਲ ਯੂਨਾਈਟਿਡ, ਇਹ ਸਾਰੇ ਜਿਹੜੇ ਇਹ ਇਹਨਾਂ ਦਾ ਕੀ ਪ੍ਰਤੀਕਰਮ ਹੈ, ਇਹਨਾਂ ਦੀ ਕੀ ਪਾ ਪਾਲਿਸੀ ਹੋਵੇਗੀ, ਇਹ ਹਾਲੇ ਇਹਦੀ ਉਡੀਕ ਕਰਨੀ ਜਿਹੜੀ ਪੈਣੀ ਹੈ। ਖੈਰ, ਯਤਨ ਹੋ ਰਿਹਾ ਕਿ ਇਹਦੇ ਨਾਲ ਅਕਾਲੀ ਦਲ ਨੂੰ ਸ਼੍ਰੋਮਣੀ ਕਮੇਟੀ 'ਤੇ ਵੀ ਆਪਣਾ ਜਿਹੜਾ ਪ੍ਰਬੰਧ ਜਿਹੜਾ ਉਹਦੇ ਹੱਥ 'ਚ ਹੈ ਉਹ ਕਾਇਮ ਰੱਖਣ 'ਚ ਮਦਦ ਮਿਲੇਗੀ, ਕਿਉਂਕਿ ਅਕਾਲੀ ਦਲ ਉਹੀ ਮਜ਼ਬੂਤ ਹੁੰਦਾ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਵੀ ਹੁੰਦਾ। ਹੁਣ ਦੂਸਰੀ ਗੱਲ ਕਰੀਏ ਬੜੇ ਸੰਖੇਪ ਲਫ਼ਜ਼ਾਂ ਵਿੱਚ, ਪੰਜਾਬ ਕਾਂਗਰਸ ਦੀ ਜਿਹੜੀ ਮੀਟਿੰਗ ਹੋਈ ਹੈ ਆਗੂਆਂ ਦੀ, ਜਿਹਦੇ ਵਿੱਚ ਰਾਜਾ ਵੜਿੰਗ ਪ੍ਰਧਾਨ ਅਤੇ ਪ੍ਰਤਾਪ ਸਿੰਘ ਬਾਜਵਾ ਅਤੇ ਹੋਰ ਤੇਜ਼ ਤਰਾਰ ਆਗੂ ਇਹ ਸਾਰੇ ਮੌਜੂਦ ਸਨ। ਹੁਣ ਪਾਰਟੀ ਦੇ ਪ੍ਰਧਾਨ ਖੁੱਲ੍ਹੇ ਆਮ ਇਹ ਕਹਿੰਦੇ ਆਏ ਨੇ ਕਿ ਜੀ ਆਮ ਆਦਮੀ ਪਾਰਟੀ ਨਾਲ ਪੰਜਾਬ 'ਚ ਸਾਡਾ ਕੋਈ ਸਮਝੌਤਾ ਨਹੀਂ ਹੋਊਗਾ। ਕੱਲ੍ਹ ਦੀ ਮੀਟਿੰਗ ਵਿੱਚ ਜਿੱਥੇ ਰਾਜਾ ਵੜਿੰਗ ਨੇ ਅਤੇ ਉਹਨਾਂ ਦੇ ਸਾਥੀਆਂ ਨੇ ਫਿਰ ਉਹੀ ਪੈਂਤੜਾ ਅਖਤਿਆਰ ਕਰੀ ਰੱਖਿਆ ਜਿਹੜੀ delhi ਹੋਈ ਹਾਈ ਕਮਾਂਡ, ਜਿਹਦੇ ਵਿੱਚ ਰਾਹੁਲ ਗਾਂਧੀ ਨੇ ਸਖਤ ਨੋਟਿਸ ਲਿਆ ਕਿ ਤੁਸੀਂ ਆਪੋ ਵਿੱਚ ਹੀ ਭਿੜੀ ਜਾਂਦੇ ਹੋ ਅਤੇ ਏਕਤਾ ਫਿਰ ਕਾਹਦੀ ਹੋਈ, ਇਸ ਕਰਕੇ ਇਕੱਠੇ ਰਹੋ, ਹੁਣ ਮਜ਼ਬੂਤ ਰਹੋ, ਚੋਣਾਂ ਸਿਰ 'ਤੇ ਆ ਗਈਆਂ, ਸਾਨੂੰ ਇਹੋ ਜਿਹੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਕੋਈ ਗਲਤ ਸੰਕੇਤ ਜਾਣ, ਗਲਤ ਸਿਗਨਲ ਜਾਵੇ। ਇਹ ਹੈ ਇਸ ਵੇਲੇ ਕਾਂਗਰਸ ਦਾ ਹਾਲ, ਪੰਜਾਬ ਕਾਂਗਰਸ ਦਾ, ਕਿ ਹਾਲੇ ਤੱਕ ਇਹਨਾਂ ਵਿੱਚ ਜਿਹੜੀ ਆ ਨਾ ਕਸ਼ੀਦਗੀ ਅਤੇ ਕਸ਼ਮਕਸ਼ ਅਤੇ ਇੱਕ ਦੂਜੇ ਨੂੰ ਠਿੱਬੀ ਲਾਉਣੀ, ਇਹਨੇ ਚੋਣਾਂ ਵਿੱਚ ਰਾਜਸਥਾਨ 'ਚ ਵੀ ਬੜਾ ਨੁਕਸਾਨ ਕੀਤਾ। ਉਹ ਰਾਜਸਥਾਨ ਹੱਥੋਂ ਨਿਕਲ ਗਿਆ ਐਵੇਂ ਹੀ, ਸਹਿਜੇ ਹੀ ਉਹ ਉਹ ਸਰਕਾਰ ਉੱਥੇ ਬਣ ਸਕਦੀ ਸੀ, ਕਿਉਂਕਿ ਮੈਂ ਦੇਖਿਆ ਬਹੁਤ ਥੋੜ੍ਹੇ ਥੋੜ੍ਹੇ ਅੰਤਰ ਨਾਲ ਉੱਥੇ ਵੀ ਲੈਕ ਆਫ ਕਮਿਊਨੀਕੇਸ਼ਨ, ਧੜੇਬੰਦੀ ਅਤੇ ਹੋਰਨਾਂ ਪਾਰਟੀਆਂ ਨੂੰ ਮਾਣ ਸਤਿਕਾਰ ਨਾ ਦੇਣਾ ਉਹ ਕਾਰਨ ਬਣਿਆ, ਜਿਹੜਾ ਖੈਰ ਉਹ ਹੁਣ ਗਲਤੀ ਸੁਧਾਰ ਲਈ ਲੱਗਦੀ ਹੈ।
ਕਾਂਗਰਸ ਦੀ ਲੀਡਰਸ਼ਿਪ ਨੇ। ਪਰ ਪੰਜਾਬ ਕਾਂਗਰਸ ਹੁਣ ਇਸ ਮੁਕਾਮ 'ਤੇ ਖੜ੍ਹੀ ਹੈ, ਇਹ ਇਹਦਾ ਹੱਲ ਚੋਣਾਂ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਾਂਗਰਸ ਦੇ ਆਗੂ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਮੱਲਿਕਾਰਜੁਨ ਖੜਗੇ ਬੜੇ ਤਜਰਬੇਕਾਰ ਆਗੂ ਨੇ। ਰਾਹੁਲ ਗਾਂਧੀ ਇਸ ਗੱਲ ਤੋਂ ਬੜੇ ਨਾਰਾਜ਼ ਨੇ ਕਿ ਪੰਜਾਬ ਕਾਂਗਰਸ ਇਕਜੁੱਟ ਕਿਉਂ ਨਹੀਂ ਹੋ ਰਹੀ। ਤੋ ਮੈਂ ਸਮਝਦਾ ਜੇ ਕੋਈ ਗੱਲ ਕਹੀ ਜਾਏਗੀ ਤੇ ਹਾਈ ਕਮਾਂਡ ਤੋਂ ਬਾਹਰੇ ਆਗੂ ਨਹੀਂ ਹੋਣਗੇ। ਆਸ ਕਰਦੇ ਹਾਂ, ਅਸੀਂ ਕਿਸੇ ਦੇ ਹਮਾਇਤੀ ਜਾਂ ਵਿਰੋਧੀ ਨਹੀਂ, ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਮੁਕਾਬਲਾ ਬਹੁਕੋਣੀ ਨਾ ਹੋਵੇ ਤੇ ਦੋ ਧਿਰੀ ਮੁਕਾਬਲਾ ਹੋਵੇ, ਉਹਦੇ ਵਿੱਚ ਜਿਹੜਾ ਜਿੱਤਦਾ ਉਹ ਸਰਕਾਰ ਬਣਾਵੇ ਤੇ ਦੇਸ਼ ਵਿੱਚ ਆਪੋਜੀਸ਼ਨ ਜ਼ਰੂਰ ਮਜ਼ਬੂਤ ਰਹਿਣੀ ਚਾਹੀਦੀ ਹੈ ਤਾਂ ਕਿ ਹੁਕਮਰਾਨ ਧਿਰ ਮਨਮਾਨੀਆਂ ਨਾ ਕਰ ਸਕੇ ਅਤੇ ਸੁਸ਼ਾਸਨ ਦੇਵੇ ਲੋਕਾਂ ਨੂੰ, ਤਾਂ ਕਿ ਭਾਰਤ ਦੇਸ਼ ਹੋਰ ਤਰੱਕੀ ਕਰੇ ਤੇ ਲੋਕਤੰਤਰ ਇੱਥੇ ਹੋਰ ਮਜ਼ਬੂਤ ਹੋਵੇ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਇਸ ਦੇ ਨਾਲ ਹੀ ਇਸ ਐਪੀਸੋਡ ਨੂੰ ਸਮਾਪਤ ਕਰਨ ਦੀ ਅਸੀਂ ਆਗਿਆ ਚਾਹੁੰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।